ਖੱਟ ਖੱਟ ਕੇ ਲਿਆਂਦੀ ਲੋ ਲੱਕੜੀ,
ਜੁਦੇ ਹੋ ਜਾਣਾ ਹੋ ਤਕੜੀ, ਜੁਦੇ ਹੋ ਜਾਣਾ ਜੁਦੇ ਹੋ ਜਾਣਾ ਜੁਦੇ ਹੋ ਜਾਣਾ ਜੁਦੇ ਹੋ ਜਾਣਾ ਜੁਦੇ ਹੋ ਜਾਣਾ
ਹੋ ਤਕੜੀ, ਜੁਦੇ ਹੋ ਜਾਣਾ ਜੁਦੇ।
ਅਸੀਂ ਹੀਰੋ ਹੋਂਡਾ ਲੈਣਾ ਬੜਾ ਚਿੱਤ ਕਰੀਦਾ, ਇੱਕੋ ਹੀ ਝੂਟਾ ਲੈਣਾ ਬੜਾ ਚਿੱਤ ਕਰੀ, ਇੱਕੋ ਹੀ ਝੂਟਾ ਲੈਣਾ ਬੜਾ ਚਿੱਤ ਕਰੀਦਾ।
ਦੱਸਦੀ ਆ ਕੇ
ਮੱਕੀ ਦੀ ਰੋਟੀ ਉਤੇ ਖੀਰ ਬੜੀ ਪਤਲੀ, ਮੱਕੀ ਦੀ ਰੋਟੀ ਉੱਤੇ ਖੀਰ ਬੜੀ ਪਤਲੀ, ਤੂੰ ਮੀਰਾਂ ਜਾਵੇ ਮੈਂ ਮੀਰ ਬੜੀ ਖਚਰੀ, ਹੀਰ ਬੜੀ ਖਚਰੀ, ਤੂੰ ਮੀਰਾਂ ਜਾਵੇ ਮੈਂ ਮੀਰ ਬੜੀ ਖਚਰੀ।
ਵਿੱਚ ਵੀ ਬੋਲੋ, ਬਾਹਰ ਵੀ ਬੋਲੋ, ਫੇਰ ਫਾਇਦਾ ਤੁਹਾਡਾ।
ਗਿੱਧਾ ਚੱਕ ਲਿਆ ਕਰੋ, ਮੱਠਾ ਨਾ ਪੈਣ ਦਿਆ ਕਰੋ।
ਮਾਰਦਾ ਆ ਅੰਬੜੀਏ ਮਾਰਦਾ,
ਮਾਰਦਾ ਅੰਬੜੀਏ ਮਾਰਦਾ,
ਮਾਰਦਾ ਅੰਬੜੀਏ ਮਾਰਦਾ, ਮਾਰਦਾ ਅੰਬੜੀਏ ਮਾਰਦਾ।
ਮਾਰਦਾ ਜਾ ਕੇ ਤੈਨੂੰ ਮਾਰੇ ਦਾ ਗਵਾਈਆਂ ਖਾਣ ਦੇ ਵੇ। ਹਾਂ ਗਵਾਈਆਂ ਇਹ ਮਾਰਦਾ ਬਹੁਤ ਆ ਮੈਨੂੰ।
ਕਾਹਦੇ ਮਾਰਦਾ?
ਮੈਂ ਨਹੀਂ ਮਾਂ ਜਾਣਾ ਸੌਰੀ।
ਕਾਹਦੇ ਮਾਰਦਾ?
ਮੈਨੂੰ ਕਹਿੰਦਾ ਕਣਕ ਵੱਢ।
ਏ ਤੂੰ ਵੱਢੀ ਨਹੀਂ?
ਮੈਨੂੰ ਕਣਕ ਵੱਢਣੀ ਨਹੀਂ ਸੀ ਆਉਂਦੀ, ਤੂੰ ਵਢਾਈ ਨਹੀਂ।
ਹਾਂ, ਫੇਰ?
ਮੈਨੂੰ ਬਹੁਤ ਕੁੱਟਦਾ।
ਉਹ ਤਾਂ ਉੱਥੇ ਦਾ ਕੰਮ ਕਰਨਾ ਹੀ ਪੈਣਾ ਜਾ ਕੇ।
ਮੈਂ ਨਹੀਂ ਕਣਕ ਵੱਢਣੀ।
ਉਹਨਾਂ ਦਾ ਕੰਮ ਕਰਨਾ ਹੀ ਪੈਣਾ ਜੋ ਕਹਿਣਾ।
ਮੈਨੂੰ ਕਹਿੰਦਾ ਕਣਕ ਵੱਢ।
ਹਾਂ।
ਮੈਂ ਤਾਂ ਕੀ ਰੱਬ ਦੀ ਮਾਰੀ ਨੂੰ ਡੱਬੀ ਲੈ ਗਈ।
ਹਾਂ। ਫੇਰ?
ਉੱਥੇ ਅੱਗ ਤਾਂ ਮੈਂ ਥੋੜੇ ਜਿਹਾ ਨੂੰ ਲਾਈ, ਸਾਰੇ ਹੀ ਉੱਤੇ ਜਲ ਗਏ। ਮੈਨੂੰ ਬਹੁਤ
ਪੁੱਠੇ ਕੰਮ ਕਰਦੀ ਤੇ ਛਿੱਤਰ ਖਾਣਾ ਹੀ ਆ।
ਮੈਨੂੰ ਬਹੁਤ ਮਾਰਦਾ।
ਮਾਰਦਾ ਅੰਬੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ,
ਮਾਰਦਾ ਅੰਬੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ,
ਮਾਰਦਾ ਅੰਬੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ।
ਹਾਏ ਮਾਂ, ਤੂੰ ਮੈਨੂੰ ਭੇਜੀ ਜਾਨੀ ਆ ਉੱਥੇ।
ਹਾਂ। ਅੱਛਾ।
ਭੇਜੀ ਜਾਨੀ ਆ।
ਅੱਛਾ।
ਮੈਂ ਨਹੀਂ ਜਾਣਾ।
ਹਾਂ।
ਮੈਨੂੰ ਬਹੁਤ ਮਾਰਦਾ ਆ। ਮਾਰਦਾ ਹਾਂ, ਮੈਨੂੰ ਕੰਮ ਨਹੀਂ ਸਿਖਾ ਲਿਆ ਤਾਂ ਕੋਈ।
ਪੁੱਠੇ ਕੰਮ ਕਰਦੀ ਆ ਜਾ ਕੇ।
ਕਿਹੜਾ ਨਹੀਂ ਕੰਮ ਤੈਨੂੰ ਸਿਖਾ ਲਿਆ? ਮੈਂ ਸਾਰੇ ਕੰਮ ਤੈਨੂੰ ਸਿਖਾ ਲਏ ਆ। ਮੈਨੂੰ ਨਹੀਂ ਏਦਾਂ ਦੀਆਂ ਕਣਕਾਂ ਵੱਢਣੀਆਂ ਆਉਂਦੀਆਂ ਸੀ, ਸਾਗ ਬਣਾਉਣੇ ਆਉਂਦੇ।
ਹੋਰ ਤਾਂ ਕੀ ਕਰਨਾ ਹੁਣ?
ਮੈਂ ਨਹੀਂ।
ਕੀ ਗੱਲ ਹੋ ਗਈ?
ਮੈਨੂੰ ਕਹਿੰਦਾ ਸਾਗ ਬਣਾ ਕੇ ਰੱਖੀ।
ਅੱਛਾ, ਫੇਰ?
ਕਰਾ ਲਈਏ।
ਮੈਨੂੰ ਸਾਗ ਕਿਤੇ ਉਹ ਨਹੀਂ ਮਿਲਿਆ, ਮੈਂ ਸਾਰੇ ਹੀ ਖੱਤੇ ਘੁੰਮੇ ਆਈ।
ਹਾਂ।
ਅੱਛਾ।
ਮੈਂ ਉਹ ਵੀ ਮੌਸਮ ਨਾਲ ਮਿਲਣਾ ਕਿ ਬਿਨਾ ਮੌਸਮ ਤੋਂ ਮਿਲਣਾ? ਮਾਮੀ ਕੰਬਣ ਕਿੱਦਾਂ ਲੱਗੀ?
ਹਾਏ, ਉਹ ਤਾਂ ਨਿੰਮਾਂ ਵਾਲੇ ਥਾਂ।
ਹਾਂ।
ਇੱਕ ਸੀ ਨਿੰਮ।
ਅੱਛਾ।
ਇੱਕ ਸੀ ਬੋਹੜ।
ਅੱਛਾ ਜੀ।
ਇੱਕ ਸੀ ਡੇਕ ਲੱਗੀ ਊ।
ਅੱਛਾ ਜੀ।
ਮੈਂ ਸਾਗ ਤੋੜ ਲਿਆ।
ਅੱਛਾ, ਇਹ ਤਾਂ ਡੈਪਰ ਭਰੇ ਹੋਏ ਆ।
ਇਹ ਮੈਂ ਬਣਾ ਲਿਆ।
ਅੱਛਾ।
ਕੰਬਦੀ ਆ।
ਮੈਂ ਬਣਾ ਲਿਆ।
ਅੱਛਾ।
ਮੈਂ ਕੰਬਣਾ ਹੀ ਆ ਜਦ ਤੂੰ ਮੈਨੂੰ ਤੋੜਨਾ ਆ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਬੜਾ ਬਣਿਆ, ਮੈਨੂੰ ਬਹੁਤ ਕੁੱਟਿਆ।
ਅੱਛਾ।
ਮਾਰਦਾ
ਅੰਮੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ,
ਮਾਰਦਾ ਅੰਮੜੀਏ ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ,
ਮਾਰਦਾ, ਮਾਰਦਾ ਅੰਬੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ,
ਮਾਰਦਾ ਅੰਬੜੀਏ।
ਹਾਏ, ਹੁਣ ਜਾਣਾ ਕਿ ਨਹੀਂ? ਮੈਨੂੰ ਕਹਿੰਦਾ ਮੁਲਾਜ਼ਮਾਂ ਨੇ ਆਉਣਾ।
ਅੱਛਾ।
ਹਾਏ।
ਹਾਂ। ਕੀ?
ਚੌਲ ਬਣਾ ਕੇ
ਪਿੱਛੇ ਨੂੰ ਹੋ ਜਾ,
ਲੂਣ ਵਾਲੇ, ਲੂਣ ਵਾਲੇ ਕਿ ਮਿੱਠੇ?
ਨਹੀਂ, ਮੈਂ
ਮਾੜਾ ਮਾੜਾ ਪਿੱਛੇ ਨੂੰ ਪੈੜ ਕਰ ਲਾ, ਹਵਾ ਲੱਗੇ।
ਅੱਛਾ।
ਜਦ ਮੈਂ ਫੋਨ ਤੋਂ ਦੇਖ ਕੇ ਬਣਾ ਲੈਂਦੀ।
ਅੱਛਾ ਅੱਛਾ।
ਹਾਂ, ਨਹੀਂ ਚੌਲ ਨਹੀਂ ਲੈ ਕੇ ਆਇਆ, ਮੈਨੂੰ ਉੱਦੇ ਕਹਿ ਕੇ ਮੁਲਾਜ਼ਮਾਂ ਤੋਂ 10 ਰੁਪਏ ਹੱਥ ਤੇ ਰੱਖ ਗਿਆ।
ਅੱਛਾ ਅੱਛਾ।
ਰੱਖ ਗਿਆ, ਕਹਿੰਦਾ ਜਿੱਥੋਂ ਮਰਜ਼ੀ ਬਣਾਈ, ਬਥੇਰੇ ਲਗਾਉਂਦੀ ਆ।
ਅੱਛਾ ਅੱਛਾ, ਠੀਕ ਹੈ।
ਮੈਂ ਕੀ ਕੀਤਾ, ਉੱਥੇ ਸੁੰਡੀਆਂ ਬਹੁਤ ਸੀ ਨਾਲੀ ਦੇ ਵਿੱਚ, ਮੈਂ ਸੁੰਡੀਆਂ ਬਣਾਤੀਆਂ।
ਅੱਛਾ, ਹੱਥ ਹੋਇਆ।
ਮੈਨੂੰ ਬਹੁਤ ਕੁੱਟਿਆ।
ਨਹੀਂ ਫਿਰ ਲੱਛਣ ਤਾਂ ਕੁੱਟਣ ਵਾਲੇ ਆਪ ਹੀ ਕਰਦੀ ਆ ਤੂੰ।
ਕਹਿੰਦਾ ਕੋਈ ਲਿਆ ਕੇ ਨਹੀਂ ਦੇਣਾ, ਇਦਾਂ ਦੇ ਬਣਾਉਣੇ।
ਮਾਰਦਾ
ਅੰਬੜੀਏ ਮਾਰਦਾ, ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ, ਮਾਰਦਾ ਅੰਬੜੀਏ ਮਾਰਦਾ, ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ ਅੰਬੜੀਏ ਮਾਰਦਾ।
ਇਦਾਂ ਗਏ ਮਾਰਨਾ,
ਆ ਜਾ, ਆ ਜਾ, ਇਹਨਾਂ ਤਾਂ ਮੈਨੂੰ ਚੇਤਾ ਭੁੱਲ ਜਾਣਾ।
ਮਾਰਦਾ ਮਾਰਦਾ ਹੂਰਾ
ਮਾਰ ਜਾ ਪਿੱਛੇ ਨੂੰ।
ਆ ਨੀ ਮਾਰਦਾ,
ਸਣੇ ਬੂਟਾ ਠੋਡੇ
ਪਿੱਛੇ ਨੂੰ
ਮਾਰਦਾ, ਮਾਰਦਾ ਅੰਮੜੀਏ ਮਾਰਦਾ,
ਕਿਹੜੀਆਂ ਗੱਲਾਂ
ਮਾਰਦਾ ਅੰਮੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ,
ਮਾਰਦਾ ਅੰਮੜੀਏ ਮਾਰਦਾ। ਚੱਲ ਆ ਚਾਚੀ, ਲੜਾਈ ਕਰਨੀ ਆਪਾਂ ਇਹਨੂੰ ਹੋ ਯਾਰ।